ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਜੋਤ ਕੌਰ ਲੰਬੀ। ਕਿ ਬਾਬੇ ਗੱਲਾਂ ਕਰਦੇ ਸੀ ਬੈਠੇ ਸੱਥ ਵਿੱਚ ਮੰਜੀ ਡਾਹੀ, ਕਹਿੰਦੇ ਧੀ ਪਹਿਲੇ ਦੀ ਦੂਜੇ ਦੇ ਘਰ ਵਿਆਹੀ। ਇਹਨਾਂ ਨੀਲੇ ਚਿੱਟਿਆਂ ਨੇ ਦੁਨੀਆ ਦੋ ਹਿੱਸਿਆਂ ਵਿੱਚ ਪਾੜੀ। ਕੁੱਤੀ ਖਾਣ ਨੂੰ ਪੈਂਦੀ ਏ ਲਾ ਕੇ ਚੋਰਾਂ ਦੇ ਨਾਲ ਯਾਰੀ, ਕੁੱਤੀ ਖਾਣ ਨੂੰ ਪੈਂਦੀ ਏ ਲਾ ਕੇ ਚੋਰਾਂ ਦੇ ਨਾਲ ਯਾਰੀ। ਬਾਕੀ ਤੁਸੀਂ ਸਾਰੇ ਸਮਝ ਹੀ ਗਏ ਹੋਵੋਗੇ ਕਿ ਮੈਂ ਕਿੰਨਾ ਨੀਲੇ ਤੇ ਚਿੱਟਿਆਂ ਦੀ ਗੱਲ ਕਰਨ ਜਾ ਰਹੀ ਹਾਂ। ਉਹ ਨੀਲੇ ਤੇ ਚਿੱਟੇ ਜਿਹੜੇ ਪਿਛਲੇ 17 ਸਾਲਾਂ ਤੋਂ ਕਹਿ ਰਹੇ ਸੀ ਕਿ ਅਸੀਂ ਪੰਜਾਬ ਦਾ ਮਜ਼ਦੂਰ ਬਚਾਵਾਂਗੇ, ਪੰਜਾਬ ਦਾ ਕਿਸਾਨ ਬਚਾਵਾਂਗੇ ਤੇ ਪੰਜਾਬ ਦਾ ਜਵਾਨ ਬਚਾਵਾਂਗੇ। ਅੱਜ 70 ਸਾਲਾਂ ਬਾਅਦ ਵੀ ਪੰਜਾਬ ਦਾ ਕਿਸਾਨ ਵੀ ਤਬਾਹ, ਪੰਜਾਬ ਦਾ ਜਵਾਨ ਵੀ ਤਬਾਹ ਤੇ ਪੰਜਾਬ ਦਾ ਮਜ਼ਦੂਰ ਵੀ ਤਬਾਹ। ਮੈਂ ਇਹਨਾਂ ਨੀਲੇ ਤੇ ਚਿੱਟਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਇਹਨਾਂ ਪੰਜਾਬ ਦੇ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਹੈ? ਸਗੋਂ ਅੱਜ ਤਾਂ ਸਾਡੀ ਧਰਤੀ ਮਾਂ ਵੀ ਕਿਸਾਨਾਂ ਤੇ ਮਜ਼ਦੂਰਾਂ ਦੇ ਦਰਦ 'ਚ ਭੁੱਬਾਂ ਮਾਰ-ਮਾਰ ਕੇ ਰੋਂਦੀ ਹੈ ਕਿ ਰੋਂਦੀ ਵਿਲਕਦੀ ਮੈਂ ਧਰਤੀ ਪੰਜਾਬ ਦੀ, ਕੋਈ ਭਗਤ ਸਿੰਘ ਵਰਗਾ ਪੁੱਤ ਗਲ ਨਾ ਲਾ ਲੇ। ਉੱਜੜ ਚੱਲੀ ਮੈਂ ਧਰਤੀ ਪੰਜਾਬ ਦੀ, ਕੋਈ ਆਣ ਬਚਾ ਲੇ, ਕੋਈ ਆਣ ਬਚਾ ਲੇ। ਹੁੰਦੀ ਸਾਂ ਮੈਂ ਸੋਨੇ ਦੀ ਚਿੜੀ, ਅੱਜ ਕੌਡੀਆਂ ਦੇ ਮੁੱਲ ਕਰਤੀ। ਇਹਨਾਂ ਸਰਕਾਰਾਂ ਚੋਰਾਂ ਰਿਸ਼ਵਤਖੋਰਾਂ ਮੇਰੇ ਸਿਰ ਤੇ ਕਰਜ਼ੇ ਦੀ ਪੰਡ ਧਰਤੀ। ਜਾਗੇ ਕੋਈ ਊਧਮ ਸਿੰਘ ਵਰਗਾ ਯੋਧਾ ਜੋ ਇਹਨਾਂ ਨੂੰ ਸਬਕ ਸਿਖਾ ਲੇ। ਉੱਜੜ ਚੱਲੀ ਮੈਂ ਧਰਤੀ ਪੰਜਾਬ ਦੀ, ਕੋਈ ਆਣ ਬਚਾ ਲੇ, ਕੋਈ ਆਣ ਬਚਾ ਲੇ। ਆਪਣੇ ਹੀ ਕਿਸਾਨ ਪੁੱਤਾਂ ਦੀਆਂ ਅਰਥੀਆਂ ਨੂੰ ਮੈਂ ਕੰਧੇ ਲਾ ਲਾ ਥੱਕੀ। ਤਖਤੋਂ ਤਾਜ ਬਹਾਈਆਂ ਸਰਕਾਰਾਂ, ਪਰ ਮੇਰੀ ਲਾਜ ਕਿਸੇ ਨਾ ਰੱਖੀ। ਦੁਨੀਆ ਦਾ ਅੰਨਦਾਤਾ ਅੱਜ ਵੇਖੋ ਮੌਤ ਨੂੰ ਵਾਜਾਂ ਮਾਰੇ। ਉੱਜੜ ਚੱਲੀ ਮੈਂ ਧਰਤੀ ਪੰਜਾਬ ਦੀ, ਕੋਈ ਆਣ ਬਚਾ ਲੇ, ਕੋਈ ਆਣ ਬਚਾ ਲੇ। ਜਣੀਆਂ ਖਣੀਆਂ ਸਰਕਾਰਾਂ ਕਰਦੀਆਂ ਦਾਅਵੇ, ਅਸੀਂ ਹਾਂ ਕਿਸਾਨਾਂ ਦੇ ਹਮਦਰਦੀ। ਸੋਕੇ ਡੋਬੇ ਵਿੱਚ ਉੱਜੜੇ ਜੱਟ ਦੀ ਕੋਈ ਨਾ ਬਾਂਹ ਫੜਦੀ। ਵਿੱਚ ਮੰਡੀਆਂ ਦੇ ਰੁਲਦੀਆਂ ਫਸਲਾਂ ਕੋਈ ਕੌਡੀ ਮੁੱਲ ਨਾ ਪਾਵੇ। ਉੱਜੜ ਚੱਲੀ ਮੈਂ ਧਰਤੀ ਪੰਜਾਬ ਦੀ, ਕੋਈ ਆਣ ਬਚਾ ਲੇ, ਕੋਈ ਆਣ ਬਚਾ ਲੇ। ਬੜੇ ਜ਼ੁਲਮ ਕੀਤੇ ਜ਼ਾਲਮਾਂ ਮੇਰੇ ਤੇ, ਪਰ ਹੁਣ ਹੋਰ ਜ਼ੁਲਮ ਨਹੀਂ ਸਹਿਣਾ। ਧਰਤੀ ਨੂੰ ਮਾਂ ਕਹਿਣ ਵਾਲਿਓ ਪੁੱਤਰੋ, ਹੁਣ ਮੈਂ ਜਿਉਂਦੀ ਨਹੀਂ ਰਹਿਣਾ। ਆ ਜਾ ਪੁੱਤ ਭਗਤ ਸਿੰਘ ਸਰਦਾਰਾ, ਮੇਰੀ ਅਰਥੀ ਨੂੰ ਕੰਧਾ ਲਾ ਦੇ। ਉੱਜੜ ਚੱਲੀ ਮੈਂ ਧਰਤੀ ਪੰਜਾਬ ਦੀ, ਕੋਈ ਆਣ ਬਚਾ ਲੇ, ਕੋਈ ਆਣ ਬਚਾ ਲੇ। ਸੋ ਕਿਸੇ ਵੀਰ ਦੀਆਂ ਲਿਖੀਆਂ ਕੁਝ ਹੋਰ ਲਾਈਨਾਂ ਵੀ ਤੁਹਾਡੀ ਨਜ਼ਰ ਕਰਨ ਲੱਗੀ ਆਂ। ਹੱਡ ਪੀਹ ਕੇ ਪਾਲਦਾ ਜਹਾਨ ਜਿਹੜਾ ਕੁੱਲ ਵੇ, ਚੁਗਣਾ ਸੀ ਨਰਮਾ ਤੇ ਚੁਗੇ ਤੇਰੇ ਫੁੱਲ ਵੇ। ਖੁੱਸ ਗਏ ਨੇ ਖੇਤ ਬਾਬਾ, ਟੁੱਟ ਗਏ ਨੇ ਖਾਬ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ। ਬਚੀ ਜਿਹੜੀ ਪੈਲੀ ਜਰਵਾਣੇ ਨੱਪ ਲੈਣਗੇ, ਨਵੇਂ ਮੁੰਡੇ ਕਿੱਥੋਂ ਬਾਬਾ ਖੰਡੇ ਚੱਕ ਲੈਣਗੇ। ਥੋਥੇ ਹੋ ਗਏ ਹੱਡ ਸਹੀ ਜਾਂਦੀ ਨਹੀਂ ਓ ਦਾਬ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ। ਜਿਹਦੀ ਕਿਰਪਾਨ ਨੇ ਬਚਾਇਆ ਸਾਰੇ ਹਿੰਦ ਨੂੰ, ਦਈਏ ਕੀ ਜਵਾਬ ਉਸ ਗੁਰੂ ਵੇ ਗੋਬਿੰਦ ਨੂੰ। ਉੱਡਦਾ ਏ ਧੂੰਆਂ ਜਿੱਥੋਂ ਉੱਡਦੇ ਸੀ ਬਾਜ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ, ਅੱਖਾਂ ਮੂਹਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।